ਅਸਲਾਮੁਆਲੇਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਅਰਚਨਾ ਨਾਮ ਦੀ ਇੱਕ ਕੁੜੀ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਗੋਲਡਨ ਟੈਂਪਲ ਦੇ ਵਿੱਚ ਯੋਗਾ ਕਰਦਿਆਂ ਹੋਇਆਂ ਤਸਵੀਰ ਸ਼ੇਅਰ ਕੀਤੀ ਜਿਸ ਤੋਂ ਬਾਅਦ ਲੋਕਾਂ ਨੇ ਉਹਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਜਦੋਂ ਉਹਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਜਾਣ ਲੱਗਾ ਤੇ ਉਸ ਕੁੜੀ ਨੇ ਆਪਣੇ ਅਕਾਊਂਟ ਤੇ ਇੱਕ ਪੈਗਾਮ ਇੱਕ ਵੀਡੀਓ ਬਣਾ ਕੇ ਜਾਰੀ ਕੀਤੀ ਉਹ ਉਸ ਵੀਡੀਓ ਵਿੱਚ ਕੀ ਕਹਿ ਰਹੀ ਹੈ ਲੋਕਾਂ ਨੂੰ ਇਹ ਅਸੀਂ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ ਸੁਚਲਕੇ ਵੀਡੀਓ ਵੇਖਨੀ ਹੈ ਫਿਰ ਕਰਨੀ ਹੈ ਉਸ ਤੇ ਵਿਚਾਰ ਗੋ ਨਮਸਤੇ ਅ ਮੈਂ ابھی 19 ਜੂਨ ਨੂੰ ਦਿੱਲੀ ਆਈ تھی ਕਿ ਅਵਾਰਡ ਲੈਣੇ ਮuje ਯੋਗਾ اور ਵੈਲਨੈਸ ਮੇਂ ਕੰਟ੍ਰਿਬਿਊਸ਼ਨ ਦੇ ਦਿਆ ਗਿਆ ਥਾ ਤੋ ਮਨੇ ਸੋਚਾ ਕਿ ਮੈਂ ਮਾਥਾ ਟੇਕ ਆਤੀ ਹੂ ਗੁਰਦੁਆਰਾ ਔਰ ਜਿਸ ਦਿਨ ਯੋਗਾ ਦੇ ਥਾ ਮuje ਲਗਾ ਕਿ ਮੇਰਾ ਜੋ ਫੇਵਰਟ ਆਸਨ ਹੈ ਸ਼ਿਰਸ਼ਾਸਨ ਜੋ ਮੈਂ ਹਰ ਜਗ੍ਹਾ ਕਰਤੀ ਹੂ वो उनके लिए उनको थैंक यू बोलने के लिए किया था नहीं कि किसी के सेंटिमेंट्स को हर्ट करने के लिए मेरी ऐसी कोई इंटेंट नहीं था मुझे इतना बुरा लग रहा है कि आपको बुरा लगा है प्लीज मुझे माफ कर देना मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था बहुत गलत तरीके से मुझे परसीव किया गया है मुझे मुझे इतनी सारी धमकियां आ रही है मारने की धमकियां आ रही है मुझे गंदी गंदी गालियां आ रही है मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो उनकी गलती हो तो माफ कर देना चाहिए मैं ताये दिन से माफी मांग रही हूँ प्लीज माफ कर देना मैं आगे से नहीं करूंगी और ध्यान रखूंगी मुझे रूल्स नहीं पता थे मैं इमोशन में बह गई थी पर मेरा इंटेंट गलत नहीं था का तुमने जो भी आज तुम्हारा बैल हो रहा है फोटो तुमने वहां पर जाके ऐसी हरकत की है तुमको किसने भेजा है ਤੂੰ ਗੁਜਰਾਤ ਕੀ ਹੈ ਨਾ ਮੋਦੀ ਅੰਧ ਭਗਤ ਤੇਰੇ ਕੋ ਕੋਈ ਮੋਦੀ ਨੇ ਭੇਜਿਆ ਨਾ ਕਿਸ ਨੇ ਭੇਜਿਆ ਕੋਈ ਐਸੀ ਹਰਕਤ ਕਰਤੇ ਸ਼ਰਮ ਨਹੀਂ ਆਏ ਤੁਮਕੋ ਤੁਮ ਲੋਕੋ ਅੰਧ ਭਗਤੋ ਠੀਕ ਹੈ ਅਬ ਤੇਰੇ ਕੋ ਮਾਰ ਵੀ ਸਕਤੇ ਹੈ ਕੋਈ ਬੜੀ ਬਾਤ ਨਹੀਂ ਹਮਾਰੇ ਲਈ ਮਾਰਨਾ ਤੇਰੇ ਕੋ ਠੀਕ ਹੈ ਤੁਮਨੇ ਹਰਕਤ ਕੀਆ ਤੇਰੇ ਕੋ ਸ਼ਰਮ ਨਹੀਂ ਚਾਹੀਏ ਤੇਰੇ ਕੋ ਸ਼ਰਮ ਨਹੀਂ ਆਈ ਐਸੇ ਕਰਤੇ ਹੋਏ ਤੁਮਨੇ ਇਹ ਐਸਾ ਕੀਆ ਜਾ ਕੇ ਹਮਾਰੇ ਅੰਮ੍ਰਿਤਸਰ ਮੇ ਹਰਮੰਦਰ ਸਾਹਿਬ ਅਸਤੇ ਆ ਮੈਂ ਵੀ ਸਤਿ ਸ੍ਰੀ ਅਕਾਲ ਦੋਸਤੋ ਇੱਕ ਕੁੜੀ ਜੋ ਕਿ ਫੈਸ਼ਨ ਡਿਜ਼ਾਈਨਰ ਹੈ ਜਿਸ ਦਾ ਨਾਮ ਅਰਚਨਾ ਮਖਵਾਣਾ ਹੈ ਉਸ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ ਜਿਸ ਦੇ ਵਿੱਚ ਉਹ ਦਰਬਾਰ ਸਾਹਿਬ ਵਿਖੇ ਜ ਪ੍ਰਕਰਮਾਂ ਦੇ ਵਿੱਚ ਪੈਰ ਉੱਪਰ ਕਰਕੇ ਯੋਗਾ ਕਰ ਰਹੀ ਹੈ ਜਿਸ ਦੇ ਕਰਕੇ ਕਿ ਇਸ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ ਕਿਉਂਕਿ ਜਿੱਥੇ ਗੁਰੂ ਘਰ ਦੇ ਵਿੱਚ ਦਰਬਾਰ ਸਾਹਿਬ ਦੇ ਪ੍ਰਕਰਮਾਂ ਦੇ ਵਿੱਚ ਪੂਰਨ ਤੌਰ ਤੇ ਮੋਬਾਈਲ ਦੀ ਵਰਤੋਂ ਕਰਨ ਦੀ ਮਨਾਹੀ ਕਰ ਦਿੱਤੀ ਗਈ ਹੈ ਕਿਉਂਕਿ ਜਈਆਂ ਲੋਕ ਰੀਲਾਂ ਵੀ ਬਣਾਉਂਦੇ ਸਨ ਉੱਥੇ ਇਸ ਕੁੜੀ ਨੇ ਜੋ ਗੁਰੂ ਘਰ ਦੀ ਮਰਿਆਦਾ ਹੈ ਉਸ ਨੂੰ ਤੋੜਿਆ ਜਿਸ ਤੋਂ ਬਾਅਦ ਇਸ ਕੁੜੀ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ ਹਾਲਾਂਕਿ ਉਸ ਤੋਂ ਬਾਅਦ ਇਸ ਨੇ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ ਮਾਫੀ ਵੀ ਮੰਗੀ ਆ ਤੇ ਨਾਲ ਹੀ ਇੱਕ ਕਾਲ ਰਿਕਾਰਡਿੰਗ ਵੀ ਪਾਈ ਜੋ ਕਿ ਉਸ ਨੇ ਗੁਜਰਾਤ ਪੁਲਿਸ ਅਤੇ ਪੰਜਾਬ ਪੁਲਿਸ ਨੂੰ ਟੈਗ ਵੀ ਕੀਤੀ ਜਿਸ ਦੇ ਵਿੱਚ ਉਸ ਨੇ ਕਿਹਾ ਕਿ ਉਸ ਨੂੰ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਉਸ ਨੇ ਕਿਹਾ ਕਿ ਉਸ ਨੂੰ ਇਸ ਬਾਰੇ ਨਹੀਂ ਪਤਾ ਸੀ ਮर्यादा ਬਾਰੇ ਨਹੀਂ ਪਤਾ ਸੀ ਪਰ ਸਵਾਲ ਇੱਥੇ ਇਹ ਵੀ ਵੱਡਾ ਹੈ ਕਿ ਇਸ ਤਰ੍ਹਾਂ ਦਾ ਕੰਮ ਕਰਨ ਤੋਂ ਪਹਿਲਾਂ ਹਰ ਇੱਕ ਜਗ੍ਹਾ ਦੀ ਹਰ ਇੱਕ ਧਾਰਮਿਕ ਸਥਾਨ ਦੀ ਆਪਣੀ ਆਪਣੀ ਵਕ ਵਕ ਮर्यादा ਹੁੰਦੀ ਹੈ ਉਸ ਬਾਰੇ ਕੀ ਕੁਝ ਸਮਾਂ ਪਹਿਲਾਂ ਉਹ ਪਤਾ ਵੀ ਨਹੀਂ ਕਰ ਸਕਦੀ ਸੀ ਕਿਉਂਕਿ ਪੈਰ ਇਸ ਤਰ੍ਹਾਂ ਗੁਰੂ ਘਰ ਵੱਲ ਕਰਕੇ ਉਸਨੇ ਕਿਤਨਾ ਕਿਤੇ ਜੋ ਸਿੱਖਾਂ ਨੇ ਉਹਨਾਂ ਦੇ ਹਿਰਦਿਆਂ ਨੂੰ ਬਲਉਂਦ ਰਿਹਾ ਜਿਸ ਕਰਕੇ ਇਸ ਦਾ ਵਿਰੋਧ ਹੋ ਰਿਹਾ ਪਰ ਉਥੇ ਹੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਸ ਕੁੜੀ ਨੇ ਮਾਫੀ ਮੰਗ ਲਈ ਹੈ ਤਾਂ ਇਸ ਨੂੰ ਮਾਫ ਕਰ ਦੇਣਾ ਚਾਹੀਦਾ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਇਸ ਔਰਤ ਨੂੰ ਹੁਣ ਮਾਫ ਕਰ ਦੇਣਾ ਚਾਹੀਦਾ ਜਾਂ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਾਅਦ ਮਾਫੀ ਮੰਗਣਾ ਵੀ ਇੱਕ ਆਮ ਜਿਹਾ ਕੰਮ ਹੋ ਗਿਆ ਹੈ ਤੁਹਾਡਾ ਇਸ ਬਾਰੇ ਕੀ ਕਹਿਣਾ ਮਾਫੀ ਮੰਗਣੀ ਚਾਹੀਦੀ ਹੈ ਜਾਂ ਨਹੀਂ ਯਸਨ ਨੋ ਦੇ ਵਿੱਚ ਜੂ ਕਮੈਂਟ ਕਰਨਾ ਦੇਖੋ ਇਹ ਪੂਰੀ ਵੀਡੀਓ ਨਮਸਤੇ ਮੈਂ ਅਭੀ 19 ਜੂਨ ਕੋ ਦਿੱਲੀ ਆਈ ਥੀ ਟੂ ਅਵਾਰਡ ਲੈਨੇ ਮੂਜੇ ਯੋਗਾ ਔਰ ਵੈਲਨੈਸ ਮੇ ਕੰਟ੍ਰਿਬਿਊਸ਼ਨ ਕੇ ਲੀ ਦਿਆ ਗਿਆ ਥਾ ਤੋ ਮਨੇ ਸੋਚਾ ਕਿ ਮੈਂ ਮਾਥਾ ਟੇਕ ਆਤੀ ਹੂ ਮੁਰਦਵਾਰਾ ਔਰ ਜਿਸ ਦਿਨ ਯੋਗਾ ਟੇ ਥਾ ਮੂਜੇ ਲਗਾ ਕਿ ਮੇਰਾ ਜੋ ਫੇਵਰਟ ਆਸਨ ਹੈ ਸ਼ਿਰਸ਼ਾਸਨ ਜਮੈਂ ਹਰ ਜਗ੍ਹਾ ਕਰਤੀ ਹੂ वो उनके लिए उनको थैंक यू बोलने के लिए किया था नहीं कि किसी के सेंटिमेंट्स को हर्ट करने के लिए मेरी ऐसी कोई इंटेंट uh, नहीं था मुझे इतना बुरा लग रहा है कि आपको बुरा लगा है प्लीज मुझे माफ कर देना मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था बहुत गलत तरीके से मुझे परसीव किया गया है मुझे मुझे इतनी सारी धमकियां आ रही है मारने की धमकियां आ रही है मुझे गंदी गंदी गालियां आ रही है मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो उनकी गलती हो तो माफ कर देना चाहिए मैं तय दिन से माफी मांग रही हूँ प्लीज माफ कर देना मैं आगे से नहीं करूँगी और ध्यान रखूंगी मुझे रूल्स नहीं पता थे मैं इमोशन में बह गई थी पर मेरा इंटेंट गलत नहीं था सी का तुमने जो भी आज तुम्हारा बैल हो रहा है फोटो तुमने वहां पर जाके ऐसी हरकत की है तुमको किसने भेजा है ਤੂੰ ਗੁજરાਤ ਕੀ ਹੈ ਨਾ ਮੋਦੀ ਅੰਧਵਕਤ ਤੇਰੇ ਕੋਈ ਮੋਦੀ ਨੇ ਭੇਜਿਆ ਜਾਂ ਕਿਸ ਨੇ ਭੇਜਿਆ ਕੋਈ ਐਸੀ ਹਰਕਤ ਕਰਤੇ ਸ਼ਰਮ ਨਹੀਂ ਆਇ ਤੁਮ ਲੋਕਾਂ ਅੰਧਵਕਤੋਂ ਠੀਕ ਹੈ ਹਬ ਤੇਰੇ ਕੋ ਮਾਰ ਵੀ ਸਕਤੇ ਹੈ ਕੋਈ ਬੜੀ ਬਾਤ ਨਹੀਂ ਹਮਾਰੇ ਲਈ ਮਾਰਨਾ ਤੇਰੇ ਕੋ ਠੀਕ ਹੈ ਤੁਮਨੇ ਹਰਕਤ ਕੀ ਹੈ ਤੇਰੇ ਕੋ ਸ਼ਰਮ ਨਹੀਂ ਚਾਹੀਏ ਤੇਰੇ ਕੋ ਸ਼ਰਮ ਨਹੀਂ ਆਈ ਐ ਇਸੇ ਕਰਤੇ ਹੋਏ ਤੁਮਨੇ ਜੇ ਐਸਾ ਕੀ ਹੈ ਜਾ ਕੇ ਹਮਾਰੇ ਅੰਬਰੇ ਸ਼ਰਮੇ ਹਰਮੰਦਰ ਸਾਹਿਬ ਹੱਸਤੇ ਆ ਮੈਂ ਵੀ ਸੋਸ਼ਲ ਮੀਡੀਆ ਦੇ ਉੱਤੇ ਕੱਲ ਇੱਕ ਪੋਸਟ ਜਿਹੜੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਣ ਦੀ ਸੀ ਔਰ ਲੋਕ ਉਹਦਾ ਬਹੁਤ ਜ਼ਿਆਦਾ ਵਿਰੋਧ ਕਰ ਰਹੇ ਦੇ ਸੀਗੇ ਜਿਹਦੇ ਵਿੱਚ ਇੱਕ ਅਰਚਨਾ ਨਾਮ ਦੀ ਲੜਕੀ ਜਿਹੜੀ ਕਿ ਇੱਕ ਫੈਸ਼ਨ ਡਿਜ਼ਾਈਨਰ ਹੈਗੀ ਹੈ ਉਹ 골ਡਨ ਟੈਂਪਲ ਜਾਂਦੀ ਹੈ ਤੇ ਉੱਥੇ ਜਾ ਕੇ ਉਹ ਯੋਗਾ ਕਰਦੀ ਹੈ ਉਹਦੀ ਇੱਕ ਫੋਟੋ ਬਣਾ ਕੇ ਆਪਣੇ ਉਹ ਅਕਾਊਂਟ ਤੇ ਸ਼ੇਅਰ ਕਰਦੀ ਹੈ ਉਸ ਦੇ ਉਹ ਫੋਟੋ ਸ਼ੇਅਰ ਕਰਨੇ ਤੋਂ ਬਾਅਦ ਜਦੋਂ ਲੋਕਾਂ ਨੇ ਵੇਖੀ ਤੇ ਲੋਕਾਂ ਦੇ ਵਿੱਚ ਸ਼ਦੀਦ ਹੁਸਾ ਪਾਇਆ ਜਾਂਦਿਆ ਸੀਗਾ ਤੇ ਉਹ ਇਹਦਾ ਵਿਰੋਧ ਕਰਨ ਦੇ ਸੀ ਕਿਉਂਕਿ ਉਸ ਫੋਟੋ ਦੇ ਵਿੱਚ ਸਾਫ ਨਜ਼ਰ ਆਉਂਦਿਆ ਕਿ ਗੁਰੂ ਘਰ ਦੀ ਮਰਿਆਦਾ ਜਿਹੜੀ ਹੈ ਉਹ ਤੋੜੀ ਜਾਂਦੀ ਹੀ ਹੈਗੀ ਹੈ ਕਿਉਂਕਿ ਗੁਰੂ ਘਰ ਵਿੱਚ ਹੁਣ ਕੈਮਰਾ ਲੈ ਕੇ ਜਾਣਾ ਹੀ ਆ ਉੱਥੇ ਰੀਲ ਬਣਾਉਣਾ ਦੀ ਬਿਲਕੁਲ ਇਜਾਜ਼ਤ ਨਹੀਂ ਹੋਏਗੀ ਜਦ ਕਿ ਉਹ ਲੜਕੀ ਜੜੀ ਹੈ ਗੁਰੂ ਘਰ ਹਾਲ ਪੈਰ ਕਰਕੇ ਉਹ ਯੋਗਾ ਕਰਨ ਲਈ ਹੈਗੀ ਹੈ ਜਿਹਦੀ ਵਜ੍ਹਾ ਨਾਲੋਂ ਲੋਕਾਂ ਦੀਆਂ ਭਾਵਨਾਵਾਂ ਨੂੰ ਖਾਸ ਤੌਰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਔਰ ਉਹਨਾਂ ਨੇ ਉਹਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਕਿ ਇਹ ਜਿਹੜਾ ਕੰਮ ਇਹਨੇ ਕੀਤਾ ਹੈਗਾ ਬਹੁਤ ਗਲਤ ਕੀਤਾ ਹੈਗਾ ਵਾ ਇਹਦੇ ਨਾਲ ਜਿਹੜੀ ਦਰਬਾਰ ਸਾਹਿਬ ਦੀ ਮਰਿਆਦਾ ਵਾ ਉਹਨੂੰ ਠੇਸ ਪਹੁੰਚੀ ਹੈਗੀ ਹੈ ਜਦੋਂ ਉਹਨੇ ਵੇਖਿਆ ਕਿ ਲੋਕਾਂ ਨੇ ਬਹੁਤ ਜ਼ਿਆਦਾ ਉਹਦਾ ਵਿਰੋਧ ਕਰਨ ਦਾ ਇਹ ਹੈਗੀ ਆ ਉਸ ਦੀ ਪੋਸਟ ਦੇ ਨੀਚੇ ਗਾਲ੍ਹੀਆਂ ਦੇਣ ਦੇ ਇਹ ਹੈ ਬੈਡ ਕਮੈਂਟ ਕਰਨ ਦੇ ਇਹ ਤੇ ਨਾਲ ਹੀ ਨਾਲ ਵਾਇਸ ਮੈਸੇਜ ਵੀ ਕਰਨ ਦੇ ਹੈਗੇ ਆ ਕਿ ਅਸੀਂ ਤੈਨੂੰ ਜਾਨ ਤੋਂ ਮਾਰ ਦੇਵਾਂਗੇ ਤੂੰ ਆ ਜਿਹੜੀ ਗਲਤੀ ਕੀਤੀ ਹੈਗੀ ਹੈ ਉਸ ਤੋਂ ਬਾਅਦ ਉਸ ਕੁੜੀ ਨੇ ਸੋਸ਼ਲ ਮੀਡੀਆ ਦੇ ਉੱਤੇ ਆਣ ਕੇ ਆਪਣੀ ਇੱਕ ਵੀਡੀਓ ਜਾਰੀ ਕੀਤੀ ਜ ਜਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਉਹ ਮਾਫੀ ਮੰਗਣ ਦੇ ਹੈ ਕਿ ਅਗਰ ਕਿਸੇ ਦੀ ਮਰਿਆਦਾ ਨੂੰ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਮੈਂ ਮਾਫੀ ਮੰਗਣੀ ਹੈਗੀ ਹੈ ਮੇਰਾ ਮਕਸਦ ਉਸ ਤਰ੍ਹਾਂ ਨਹੀਂ ਸੀਗਾ ਜਿਸ ਤਰ੍ਹਾਂ ਕਿ ਫੋਟੋ ਦਾ ਤੁਸੀਂ ਲਿਆ ਹੈਗਾ ਵਾ ਮੈਂ ਤੇ ਇੱਕ ਅਕੀਦਤ ਚ ਮੁਹੱਬਤ ਦੇ ਵਿੱਚ ਇਸ ਤਰ੍ਹਾਂ ਮੱਥਾ ਟੇਕਿਆ ਹੈਗਾ ਲੇਕਿਨ ਮੇਰਾ ਮੱਥਾ ਟੇਕਣ ਦਾ ਤਰੀਕਾ ਗਲਤ ਸੀ ਜਿਹੜਾ ਦਾ ਅੰਦਾਜ਼ਾ ਮੈਨੂੰ ਹੁਣ ਹੋਣਦਿਆ ਹੈ ਉਸ ਟਾਈਮ ਮੈਨੂੰ ਨਹੀਂ ਸੀ ਹੋਇਆ ਔਰ ਇਹਦੇ ਨਾਲ ਅਗਰ ਕਿਸੇ ਤੇ ਜਜ਼ਬਾਤ ਨੂੰ ਠੇਸ ਪਹੁੰਚੀ ਹੈ ਕਿਸੇ ਨੂੰ ਤਕਲੀਫ ਪਹੁੰਚੀ ਹੈ ਤੇ ਮੈਂ ਮਾਫੀ ਮੰਗਣੀ ਹੈਗੀ ਹੈ ਮੇਰਾ ਮਕਸਦ ਬਿਲਕੁਲ ਇਸ ਤਰ੍ਹਾਂ ਕਰਨਾ ਨਹੀਂ ਸੀ ਹੈਗਾ ਤੇ ਤੁਸੀਂ ਮੈਨੂੰ ਧਮਕੀਆਂ ਵਾਲੀਆਂ ਫੋਨ ਕਾਲਸ ਆ ਰਹੀਆਂ ਹੈਗੀਆਂ ਮੈਨੂੰ ਬੈਡ ਕਮੈਂਟ ਲੋਕੀ ਕਰ ਰਹੇ ਨੇ ਗਾਲੀਆਂ ਦੇ ਰਹੀ ਹੈਗੀ ਹੈ ਤੇ ਮੈਂ ਇਸ ਚੀਜ਼ ਤੇ ਤੁਹਾਡੇ ਕੋਲ ਮਾਫੀ ਮੰਗਣੀ ਹੈਗੀ ਐ ਦੂਸਰਾ ਉਹਦਾ ਇਹ ਕਹਿਣਾ ਸੀਗਾ ਕਿ ਹਰ ਮਜ਼ਹਬ ਦੇ ਵਿੱਚ ਇਹ ਹੈਗਾ ਹੈ ਕਿ ਜਦੋਂ ਕੋਈ ਬੰਦਾ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫੀ ਦੇ ਦੇਣੀ ਚਾਹੀਦੀ ਹੈਗੀ ਹੈ ਜਦ ਕਿ ਉਹਨੂੰ ਗਲਤੀ ਆਪਣੀ ਦਾ ਅਹਿਸਾਸ ਹੋ ਜੇ ਔਰ ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ ਮੈਂ ਉਹ ਜਿਹੜੇ ਯੋਗਾ ਆਦਿ ਫੋਟੋ ਪਾਈ ਸੀ ਪੋਸਟ ਪਾਈ ਸੀਗੀ ਉਹ ਮੈਂ ਸਿਰਫ ਇੱਕ ਇਤਦ ਦੇ ਵਿੱਚ ਮੱਥਾ ਟੇਕਣ ਲਈ ਹੀ ਹੈਗੀ ਸੀ ਲੇਕਿਨ ਮੇਰਾ ਉਹ ਮੱਥਾ ਟੇਕਣ ਦਾ ਤਰੀਕਾ ਜਿਹੜਾ ਉਹ ਗਲਤ ਸੀਗਾ ਜਿਹੜਾ ਲੋਕਾਂ ਨੂੰ ਪਸੰਦ ਨਹੀਂ ਆਇਆ ਇਸ ਲਈ ਮੈਨੂੰ ਵੀ ਮਾਫੀ ਦੇ دی ਜਾਵੇ ਠੀਕ ਹੈ ਉਹਨੇ ਜਿਹੜੀ ਗੱਲ ਕਹੀ ਬਿਲਕੁਲ ਠੀਕ ਹੈ ਕਿ ਮਾਫੀ ਦੇ ਦੇਣੀ ਚਾਹੀਦੀ ਹੈ ਲੇਕਿਨ ਉਸ ਤੋਂ ਪਹਿਲੇ ਜਿਹੜਾ ਗੱਲ ਅਸੀਂ ਕੰਮ ਕਰਨ ਨੇ ਅਗਰ ਸਾਨੂੰ ਉਸ ਦੇ ਬਾਰੇ ਨਹੀਂ ਪਤਾ ਹੈਗਾ ਅਸੀਂ ਕਿਸੇ ਦੂਸਰੇ ਦੇ ਗੁਰੂ ਘਰ ਜਾ ਰਹੇ ਹਾਂ ਇਬਾਦਤਗਾਹ ਦੇ ਵਿੱਚ ਜਾ ਰਹੇ ਹਾਂ ਤਾਂ ਕਮਸ ਕਮ ਸਾਨੂੰ ਇਨੀਆਂ ਗੱਲਾਂ ਦਾ ਪਤਾ ਕਰ ਲੈਣਾ ਚਾਹੀਦਾ ਕਿ ਇਹਦੇ ਨਾਲ ਕਿਸੇ ਨੂੰ ਤਕਲੀਫ ਨਾ ਪਹੁੰਚੇ ਜਾਂ ਅਸੀਂ ਕੋਈ ਇਸ ਤਰ੍ਹਾਂ ਦਾ ਕੰਮ ਨਾ ਉੱਥੇ ਜਾ ਕੇ ਕਰੀਏ ਜਿਹੜਾ ਕਿ ਸਾਨੂੰ ਲੈ ਤੱਕ ਸਾਡੇ ਲਈ ਵੀ ਬਾਅਦ ਵਿੱਚ ਸ਼ਰਮਿੰਦਗੀ ਦਾ ਬਾਇਸ ਹੋਵੇ ਤੇ ਉਹ ਜਿਹੜੇ ਉਸ ਮਸਜਬ ਨਾਲ ਤਾਲੁਕ ਰੱਖਣੇ ਵਾਲੇ ਹੈਗੇ ਆ ਉਹਨਾਂ ਨੂੰ ਵੀ ਤਕਲੀਫ ਪਹੁੰਚੇ ਇਸ ਵਾਸਤੇ ਇਸ ਚੀਜ਼ ਦੀ ਉਸ ਕੁੜੀ ਨੂੰ ਮੇਰੇ ਹਲੋਏ ਸਲਾਹ ਹੈਗੀ ਹੈ ਕਿ ਉਸ ਕੁੜੀ ਨੂੰ ਵੀ ਔਰ ਬਾਕੀ ਦੇਖਣ ਵਾਲਿਆਂ ਨੂੰ ਵੀ ਇਹ ਸਲਾਹ ਹੈਗੀ ਹੈ ਕਿ ਜਦੋਂ ਵੀ ਤੁਸੀਂ ਕਿਸੇ ਦੂਸਰੇ ਦੇ ਧਰਮਗਾਹ ਵਿੱਚ ਜਾਵੋ ਉੱਥੇ ਜਾ ਕੇ ਤੁਸੀਂ ਨਤਮਸਤਕ ਹੋ ਤੇ ਉਹਨਾਂ ਦੇ ਜੋ ਤੌਰ ਤਰੀਕੇ ਆ ਘੱਮਸਕਮ ਉਹ ਜ਼ਰੂਰ ਜਾਣ ਲਵੋ ਕਿ ਕਿਸ ਤਰ੍ਹਾਂ ਕਰਨਾ ਹੈ ਕੋਈ ਐਸਾ ਕੰਮ ਨਾ ਕਰ ਦਿਓ ਜਿੱਦਾਂ ਕਿ ਉਹਨਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੇ ਔਰ ਤੁਹਾਨੂੰ ਵੀ ਸ਼ਰਮਿੰਦਗੀ ਦਾ ਅਹਿਸਾਸ ਹੋਵੇ ਇਹ ਸਿੱਗੀ ਬਰੋ ਅੱਜ ਦੀ ਵੀਡੀਓ ਤੁਹਾਡਾ ਇਸ ਬਾਰੇ ਕੀ ਖਿਆਲ ਹੈਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੋ ਰੱਖੇ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼